Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਪੱਤੀ ਕੱਕੇ ਵਾਲਾ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਭਾਜੀ ਟੋਟਲ ਦੋ ਪਸ਼ੂ ਵਿਖਾਏ ਜਾਣਗੇ, ਜਿਸ ਦੇ ਵਿੱਚ ਵੀਰ ਜੀ ਤੁਹਾਨੂੰ ਇੱਕ ਝੋਟੀ ਵਿਖਾਵਾਂਗੇ ਦੂਸਰੇ ਸੂਏ, ਦੁੱਧ ਦੇ ਥੱਲੇ ਦਸ ਕਿਲੋ ਦੇ ਕਰੀਬ ਹੈ। ਇੱਕ ਵੈੜ ਵੀਰ ਜੀ ਪਹਿਲੇ ਸੂਏ, ਇਹਦੇ ਥੱਲੇ ਵੀ ਦੁੱਧ ਤੇਰਾਂ ਚੌਦਾਂ ਕਿਲੋ ਵੀਰ ਜੀ ਨੇ ਦੱਸਿਆ, ਠੀਕ ਹੈ। ਹੁਣ ਵੀਰ ਜੀ ਕਰਦੇ ਹਾਂ ਬਲਵੰਤ ਵੀਰ ਜੀ ਨਾਲ ਗੱਲਬਾਤ ਤੇ ਦੋਵਾਂ ਪਸ਼ੂਆਂ ਬਾਰੇ, ਰੇਟ ਬਾਰੇ ਤੇ ਕੱਲੀ ਕੱਲੀ ਲੈਂਦੇ ਆ ਵੀਰ ਜੀ ਡਿਟੇਲ। ਹਾਂਜੀ ਬਲਵੰਤ ਜੀ, ਕੀ ਹਾਲ ਜੇ?
ਵਧੀਆ ਢਿੱਲੋਂ ਸਾਹਿਬ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਢਿੱਲੋਂ ਸਾਹਿਬ।
ਕਿੱਥੇ ਰਹਿ ਜੇ ਇੰਨੇ ਦਿਨ?
ਢਿੱਲੋਂ ਸਾਹਿਬ, ਰਹਿਣਾ ਕਿੱਥੇ ਆ? ਤੁਹਾਨੂੰ ਫੋਨ ਕੀਤਾ, ਤੁਹਾਡੇ ਕੋਲ ਆਇਆ ਨਹੀਂ ਗਿਆ, ਤੁਹਾਡੇ ਕੋਲ ਆਇਆ ਨਹੀਂ ਗਿਆ।
ਮੰਡੀ ਮੁੰਡੀ ਚੱਲ ਗਏ ਆ, ਡੰਗਰ ਡੁੰਗਰ।
ਅੱਛਾ, ਵੱਲਾ ਵੁੱਲਾ ਵੇਂਦੇ ਅੱਜ ਘੁੰਮਦੇ ਆ ਜੇ ਵੱਲਾ ਮੰਡੀ ਹੈਂ?
ਮਾਲ ਆਇਆ ਸੀ, ਵੇਖ ਗਿਆ, ਹੁਣ ਵੀ ਇੱਕ ਝੋਟੀ ਵਿਕੀ।
ਮਾਲ ਮੂਲ ਖੜਿਆ ਸੀ ਉੱਥੇ, ਵੇਚ ਵਾਚ ਕੇ
ਅੱਛਾ ਅੱਛਾ
ਹਾਂ,
ਆਏ ਆ।
ਅੱਛਾ, ਵੱਲੇ ਮੰਡੀ ਗਏ ਹੋ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਸੋਹਣੇ ਜੀ।
ਹਾਂਜੀ।
ਤੇ ਇਹਦੀ ਵੀਰ ਜੀ ਕੀ ਡਿਟੇਲ ਜੇ ਆਪਣੇ ਮ- ਝੋਟੀ ਬਾਰੇ?
ਇਹ ਰਾਤੀ ਆਈ ਝੋਟੀ, ਦਸ ਲੀਟਰ ਦੁੱਧ, ਦੂਜਾ ਸੂਆ ਹੋਇਆ, ਤਾਜ਼ੀ ਸੂਈ ਹੈ, ਚੌਂ ਪੰਜਾਂ ਦਿਨਾਂ ਦੀ।
ਅੱਛਾ ਅੱਛਾ, ਹਾਂਜੀ ਹਾਂਜੀ
ਨਹੀਂ ਕਹੀ ਜਾਂਦਾ। ਢਿੱਲੋਂ ਸਾਹਿਬ, ਪਤਾ ਕੀ, ਉਹ ਥੋੜਾ ਮੂੰਹ ਹੋਰ ਜਿਹੜਾ ਆ ਗਿਆ ਸੀ ਨਾ ਕੰਮ, ਉਹਦੇ ਕਰਕੇ ਥੋੜਾ ਦਸ ਕੁ ਦਿਨ ਬ੍ਰੇਕ ਵੀ ਲਾਈ।
ਹਾਂਜੀ, ਮੂੰਹ ਖੁਰ ਕਰਕੇ ਥੋੜਾ ਜਿਹਾ ਨਾ ਦਸ ਕੁ ਦਿਨ ਚੱਲੀ ਹਵਾ।
ਹਾਂਜੀ, ਤੇ ਬਾਕੀ ਚਲੋ ਮੰਡੀ ਮੰਡੀ ਕਰਕੇ ਵੀ ਖਲੋਤੇ ਆ ਥੋੜਾ, ਬਾਕੀ ਮਾਲ ਤੇ ਆਉਂਦਾ ਰਿਹਾ ਉਤਰਾ ਥੋੜਾ ਘੱਟ ਸੀ।
ਹਾਂਜੀ ਹਾਂਜੀ, ਅੱਛਾ ਜੀ, ਠੀਕ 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 ਹੈ।
ਹਾਂ, ਤੇ ਦੂਜੇ ਸੂਏ ਸੂਈ।
ਤੇ ਇਹਦੀ ਵੀਰ ਜੀ ਕੀ ਡਿਟੇਲ ਜੀ? ਦੂਸਰੇ ਸੂਏ ਝੋਟੀ ਸੂਈ ਆ।
ਹਾਂਜੀ, ਦਸ ਕੁ ਲੀਟਰ ਹੋਊਗਾ ਜੀ।
ਤੇ ਕਿੰਨਾ ਜੀ ਦੁੱਧ ਥੱਲੇ ਦੇ? ਦਸ ਲੀਟਰ ਤਿਆਰ ਆ। ਤੇ ਮਗਰ ਬੱਚਾ ਕੀ ਜੀ?
ਕੱਟੀ ਹੈ।
ਮਗਰ ਕੱਟੀ ਜੀ।
ਮਗਰ ਕੱਟੀ ਹੈ ਜੀ, ਸੀਮਨ ਦੀ ਹੈ ਨਾ ਜੀ।
ਹਾਂ, ਬਹੁਤ ਚੰਗੀ ਕੱਟੀ ਹੈ।
ਸਿਰਫ ਦੋ ਇੰਚ ਵੀਰ ਜੀ ਪੂਛ ਹੀ ਆ ਬੱਚ- ਕੱਟੀ ਦੀ, ਤੇ ਬਾਕੀ ਮੋਹਰਾ ਕੁਆਲਿਟੀ ਦੇ ਵਿੱਚ ਬੱਚਾ ਵੀ। ਤੇ ਇਹਨੂੰ ਵੀਰ ਜੀ ਖੋਲਿਓ ਤੇ ਚਲਾਇਓ ਥੋੜਾ ਜਿਹਾ। ਚਲੋ ਸੋਹਣੇ ਭਾ, ਚਲਾਓ ਜੀ।
ਖੋਲੋ ਝੋਟੀ ਵੀ ਬੜੀ ਚੰਗੀ ਆ, ਸਾਮ ਸਾਹਮਣੇ ਪੈਣੀ।
ਹਾਂਜੀ,
ਇਹ ਰਾਤੀ ਦੋ ਆਈਆਂ ਸੀ, ਇੱਕ ਵੇਚੀ ਆ, ਦਿਲ ਨਹੀਂ ਲਾਉਣ ਦੀ।
ਅੱਛਾ ਜੀ, ਅੱਛਾ, ਇੱਕ ਰਾਤੀ ਵੇਗੀ ਇਹਦੇ ਨਾਲ ਦੀ ਝੋਟੀ।
ਨਹੀਂ, ਇੱਕ ਅੱਜ ਸਵੇਰੇ ਖੜੀ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਬੜੀ ਚੰਗੀ ਹੈ ਉਹ ਗੱਭਣ ਦੇ, ਪੱਕਾ ਤਿਆਰ ਮੌਕੇ ਤੇ ਦਸ।
ਤੇ ਇਹ ਥੱਲੇ ਹੁਣ ਦਸ ਲੀਟਰ ਜਿਹੜਾ ਦੁੱਧ ਤਿਆਰ ਆ। ਠੀਕ ਹੈ ਵੀਰ ਜੀ, ਕਰੋ ਵੀਰ ਜੀ ਕਿਸਾਨ ਵੀਰੋ ਚੈੱਕ। ਦਸ ਲੀਟਰ ਵੀਰ ਜੀ ਉਹਨਾਂ ਨੇ ਆਖਿਆ ਵਾ ਵੀ ਇਹਦੇ ਥੱਲੇ ਦੁੱਧ ਤਿਆਰ ਆ ਮੌਕੇ ਤੇ। ਦੂਸਰੇ ਸੂਏ ਵੀਰ ਜੀ ਇਹ ਸੂਈ ਆ, ਮਗਰ ਵੀਰ ਜੀ ਇਹਦੇ ਕੱਟੀ ਆ। ਨੀਲੀ ਰਾਵੀ ਦੇ ਕ੍ਰਾਸ ਵਿੱਚ ਝੋਟੀ ਆ ਵੀਰ ਜੀ। ਬਾਕੀ ਵੀਰ ਜੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਚੈੱਕ ਕਰਕੇ ਤਸੱਲੀ ਤੁਸੀਂ ਵੀਰ ਜੀ ਆਪ ਕਰਨੀ ਆ। ਉਸ ਹਿਸਾਬ ਨਾਲ ਵੀਰ ਜੀ ਤੁਸੀਂ ਇਹਨਾਂ ਨੂੰ ਵੀਰ ਜੀ ਹੋਣਾ ਇੱਕ ਟਾਈਮ ਵੀਰ ਜੀ ਤੁਸੀਂ ਇੱਕ ਵੀਡੀਓ ਤੇ ਵੀ ਤੁਹਾਨੂੰ ਵੀਰ ਜੀ ਨੂੰ ਕਹਿੰਦੇ ਵੀ ਚਵਾ ਸਕਦੇ ਆ, ਤੇ ਇੱਕ ਟਾਈਮ ਵੀਰ ਜੀ ਤੁਸੀਂ ਆਪ ਚੋ ਕੇ ਤੇ ਵੀਰ ਜੀ ਨੂੰ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਜੀ।
ਢਿੱਲੋਂ ਸਾਹਿਬ, ਠੰਡੀ ਬੜੀ ਹੈ ਝੋਟੀ, ਬਹੁਤ ਚੰਗੀ, ਠੰਡੀ ਬੜੀ, ਸਾਂਭਣ ਵਾਲੀ।
ਅੱਛਾ ਜੀ, ਅੱਛਾ ਜੀ,
ਹਾਂ
ਹਾਂਜੀ ਹਾਂਜੀ ਬਲਵੰਤ ਜੀ।
ਹਾਂਜੀ ਢਿੱਲੋਂ ਸਾਹਿਬ, ਮੈਂ ਵੀ ਆਪਣਾ ਤੇ ਕੋਈ ਟਾਈਮ ਟੂਮ ਵਾਲੀ ਗੱਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਭੈਣ ਭਰਾ ਟਾਈਮੋ ਟਾਈਮ ਟਾਈਮ ਨਾਲ ਉਹ ਕੋਈ ਮਾਸਾ ਨਹੀਂ ਪਸੇ ਪਸਮੇ ਹੋਣਗੇ ਡੰਗਰ ਆਪਣੇ।
ਹਾਂ ਬਿਲਕੁਲ, ਪਸਮਾਜ ਨਹੀਂ ਇਸ ਟਾਈਮ ਦੇ ਨਾ। ਹਾਂ, ਚਵਾਈ ਵੀਰ ਜੀ ਸਵੇਰੇ ਕਿੰਨੇ ਵਜੇ ਕੀਤੀ ਜੀ?
ਮੈਂ ਕਿਹਾ ਸਾਢੇ ਛੇ ਸੱਤ ਦੀ ਸਵੇਰੇ ਚਵਾਈ, ਸਾਢੇ ਛੇ ਸੱਤ ਦੀ ਰਾਤ ਨੂੰ ਚਵਾਈ ਹੈ। ਕੋਈ ਟਾਈਮੋ ਟਾਈਮ ਚੋਵੇ।
ਅੱਛਾ ਜੀ, ਸਵੇਰੇ ਸਾਢੇ ਸੱਤ ਦੀ ਚਵਾਈ ਹੋਈ ਜੀ।
ਹਾਂਜੀ, ਤੇ ਹੁਣ ਜਿਹੜਾ ਵਾ ਤਿੰਨ ਤਿੰਨ ਦਾ ਟਾਈਮ ਆ, ਤੁਸੀਂ ਕੈਮਰਾ ਕਰੋ।
ਠੀਕ ਹੈ ਵੀਰ ਜੀ, ਕਰੋ ਫੇਸ ਦੀ ਕੁਆਲਿਟੀ ਚੈੱਕ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਵੀਰ ਜੀ।
ਮਣਕੀ ਅੱਖ ਆ, ਝੋਟੀ ਬੜੀ ਚੰਗੀ।
ਨੀਲੀ ਦੀ ਅੱਖ ਵਿੱਚ ਵੀਰ ਜੀ ਹੈ।
ਠੰਡੀ ਸੀਲ ਵੀਰ ਜੀ ਬਿਲਕੁਲ।
ਪਤਲੀ ਚਮੜੀ ਬਿਲਕੁਲ ਢਿੱਲੋਂ ਸਾਹਿਬ, ਪਤਲੀ ਚਮੜੀ ਦੀ ਝੋਟੀ ਬੜੀ ਚੰਗੀ, ਹਾਥੀ ਦਾ ਬੱਚਾ ਝੋਟੀ ਕਾਹਦੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਕੀ ਮੰਗਦੇ ਜੇ ਫਿਰ?
ਮੰਗਦੇ ਢਿੱਲੋਂ ਸਾਹਿਬ ਉਸ ਤਰ੍ਹਾਂ ਦੇ ਮੰਡੀਆਂ ਦੇ ਵਿੱਚ ਪੌਣੇ ਦੋ ਦੋ ਲੱਖ ਰੁਪਈਆ ਹੀ ਮੰਗੀ ਗਏ, ਤੇ ਅਸੀਂ ਵੀ ਇੱਕ ਵੀਹ ਲਾ ਗਏ, ਸਾਨੂੰ ਦਿੱਤੀ ਨਹੀਂ ਕਿਸੇ ਨੇ, ਤੇ ਅਸੀਂ ਤੇ ਜਾਇਜ਼ ਜਿਹਾ ਹੀ ਮੁੱਲ ਕਰਨਾ ਸੀ, ਪਚਾਨਵੇਂ ਹਜ਼ਾਰ ਮੁੱਲ ਕਰਦੇ, ਨੱਬੇ ਦੀ ਦੇ ਦਈਏ,
ਥੋੜਾ ਲੱਗੇ ਹੋ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਜਾਇਜ਼ ਕਰੋ ਬਲਵੰਤ ਸਿੰਘ ਜੀ।
ਦੋ ਹਜ਼ਾਰ ਛੱਡ ਦਿੰਦੇ
ਨਹੀਂ, ਕਿੰਨੇ ਦੱਸੋ ਸੋਹਣੇ ਭਾ ਕੁਝ
ਪਚਾਸੀ ਦੀ ਨਾ ਦੇ ਦਈਏ।
ਕਰ ਦਿਓ ਜਾਇਜ਼ ਜਾਇਜ਼,
ਕਰ ਦਾਂਗੇ। ਹੋਰ
ਜਿਹੜਾ ਭੈਣ ਭਰਾ ਸਿੱਧਾ ਤੁਹਾਨੂੰ ਕਾਲ ਕਰਕੇ ਤੇ ਸੌਦਾ ਹੀ ਕਰੇ।
ਸਿੱਧਾ ਕਾਲ ਕਰਕੇ ਉਹਦੇ ਵਿੱਚ ਅਸੀਂ ਛੋਟ ਹੋਊਗੀ ਤਿਰਾਸੀ ਹਜ਼ਾਰ ਦੀ, ਹਾਂ ਨਾ ਝੋਟੀ ਦੇ ਦਿਆਂਗੇ, ਪਰ ਇੰਨੇ ਦੀ ਕਿਤੋਂ ਨਹੀਂ ਦਿੰਦਾ, ਕੋਈ ਨਹੀਂ ਦਿੰਦਾ।
ਤਿਰਾਸੀ ਹਜ਼ਾਰ ਚੋਂ।
ਵੱਡੀ ਝੋਟੀ ਆ, ਬੜੀ ਚੰਗੀ, ਦੁੱਧ ਬਾਰਾਂ ਤੇਰਾਂ ਕਿਲੋ ਕੱਢਣ ਵਾਲੀ, ਲਾਸਟ ਤਿਰਾਸੀ ਲੱਗਦੀ।
ਠੀਕ ਹੈ ਜੀ, ਤਿਰਾਸੀ ਹਜ਼ਾਰ ਦੇ ਵਿੱਚ ਉਹਦੇ ਚੋਂ ਵੀ ਭੈਣ ਭਰਾ ਦਾ ਮਾਣ ਕੀਤਾ ਜਾਊ।
ਹਾਂਜੀ
ਹੈਂ, ਚਲੋ ਠੀਕ ਹੈ ਜੀ ਵੀਰ ਜੀ, ਠੀਕ।
ਕਰ ਦਾਂਗੇ।
ਤੇ ਦੂਸਰੀ ਵੀਰ ਜੀ ਗਾਂ ਦੀ ਕੀ ਡਿਟੇਲ ਜੀ?
ਉਹਦੇ ਥੱਲੇ ਦੁੱਧ ਹੋਊਗਾ ਚੌਦਾਂ ਕਿਲੋ
ਚੌਦਾਂ ਲੀਟਰ ਮੌਕੇ ਤੇ ਤਿਆਰ ਆ।
ਤਿਆਰ ਤਿਆਰ।
ਤੇ ਉਹਦੇ ਮਗਰ ਬੱਚਾ ਵੀਰ ਜੀ ਆ ਜੇ?
ਉਹਦੇ ਮਗਰ ਵੱਛੀ ਹੈ,
ਅੱਛਾ ਜੀ, ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਉਹ ਹੋ ਹੀ ਗਏ ਪੰਦਰਾਂ ਅਠਾਰਾਂ ਦਿਨ, ਵੀਹ ਦਿਨ ਲਾ ਲਓ ਤੁਸੀਂ, ਵੀਹ ਦਿਨ ਹੋ ਹੀ ਗਏ।
ਇਹ ਵੀ ਵੱਛੀ ਮਗਰ ਹੈ ਨਾ, ਇਹ ਵੀ ਵਧੀਆ ਸੀਮਨ ਦੀ ਵੀਰ ਜੀ ਵੱਛੀ।
ਵੱਛੀ ਮਗਰ। ਹਾਂਜੀ ਹਾਂਜੀ, ਬਹੁਤ ਚੰਗੀ ਸੀ ਮੈਂ।
ਵੀਹ ਕੁ ਦਿਨ ਤੋਂ ਮਤਲਬ ਪਲੱਸ ਹੀ ਇੱਕ ਦੋ ਦਿਨ ਜੇ ਕੋਈ ਗਾਂ ਖੋਲੇ ਸੋਹਣੇ ਜੀ, ਗਾਂ ਖੋਲਿਓ।
ਚਲੋ ਲਾ ਲਓ ਤੁਸੀਂ ਆਪਦੀ। ਦੁੱਧ ਬੜਾ ਛੱਡਿਆ ਸੀ,
ਆ ਵੀਰ ਜੀ ਕਰੋ ਚੈੱਕ ਪਾਸ। ਹੁਣ ਮੌਕੇ ਤੇ ਕਿੰਨਾ ਕਿਹਾ ਦੁੱਧ?
ਚੌਦਾਂ ਲੀਟਰ ਹੈਗਾ, ਤੇਰਾਂ ਦੀ ਗਾਰੰਟੀ ਦੇ ਦਾਂਗੇ।
ਤੇਰਾਂ ਦੀ ਗਾਰੰਟੀ ਹੈ ਤੇ ਚੌਦਾਂ ਲੀਟਰ ਮਤਲਬ
ਹਾਂਜੀ, ਥਾਣ ਥਾਣ ਵੇਖਣ ਨੂੰ ਛੋਟਾ ਜਿਹਾ ਆਪਦਾ, ਜਿਹੜਾ ਮਰਜ਼ੀ ਵੀਰ ਪਹਿਲਾਂ ਸੌਦਾ ਕਰ ਲਏ ਤੇ ਫੇਰ ਦੂਜਾ ਮਰਾ ਚਵਾਈ ਕਰ, ਸੌਰੀ ਪਹਿਲਾਂ ਚਵਾਈ ਕਰ ਲਏ ਫਿਰ ਸੌਦਾ ਕਰ ਲਏ।
ਚਵਾਈ ਕਰ ਲੈ। ਠੀਕ ਹੈ ਜੀ, ਠੀਕ ਹੈ। ਚਵਾਈ ਕਰਕੇ ਤੇ ਫੇਰ ਹੀ ਵੀਰ ਜੀ ਉਹਨਾਂ ਦੇ ਵੀ ਸੌਦਾ ਕਰੋ।
ਹਾਂਜੀ ਹਾਂਜੀ, ਦੋ ਟਾਈਮ ਭਾਵੇਂ।
ਥਣ ਵੀਰ ਜੀ ਵੀਰ ਜੀ ਨੂੰ ਕਹਿੰਦੇ ਆ ਵੀ ਜਦੋਂ ਪਸਮ ਦਾ ਵਾ ਬਿਲਕੁਲ ਪਸਮ ਕੇ ਵਧੀਆ ਬਣ ਜਾਂਦਾ ਜੀ। ਤੇ ਬਾਕੀ ਤੁਸੀਂ ਵੀਰ ਜੀ ਕਰੋ ਚੈੱਕ ਪਾਸ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ। ਥਣਾ ਤੋਂ ਵੀ ਨੇੜੇ ਤੋਂ ਵੇਖੋ ਵੀਰ ਜੀ ਵੈੜ। ਲੈ ਜਾਓ ਉੱਥੇ ਲੈ ਜਾਓ। ਇਹ ਵੀ ਵੀਰ ਜੀ ਚਵਾਈ ਸਵੇਰੇ ਸੱਤ ਵਜੇ ਦੀ ਹੋਈ ਜੇ।
ਹਾਂਜੀ ਹਾਂਜੀ, ਸੱਤ ਵਜੇ ਦੀ ਬਿਲਕੁਲ ਚਵਾਈ ਹੋਈ,
ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਤੇ ਹੁਣ ਪਸਮੀਆਂ ਨਾ ਹੁੰਦੀਆਂ ਇਹਨਾਂ ਨੇ ਐ ਹੁਣ।
ਅੱਛਾ ਜੀ,
ਹਾਂਜੀ
ਆਹ ਵੀਰ ਜੀ ਮਗਰ ਬੱਚਾ ਵੱਛੀ ਹੈ ਮਗਰੋਂ ਵੀ ਚੈੱਕ ਕਰ ਲਓ। ਇਹਦਾ ਕੀ ਮੰਗਦੇ ਜੀ ਬਲਵੰਤ ਜੀ?
ਹੈਗੇ ਜੇ ਢਿੱਲੋਂ ਸਾਹਿਬ ਤੋਂ ਆ ਵੀ ਹਾਥੀ ਦਾ ਬੱਚਾ ਤੇ ਉਹ ਵੀ ਚੰਗੀ ਆ, ਮੇਰੀ ਪੰਜ ਫੁੱਟ ਸਾਢੇ ਪੰਜ ਫੁੱਟ ਹਾਈਟ ਮੇਰੀ ਬਰੋਬਰ ਤੇ ਆਉਣ ਦੀਆਂ, ਮੁੱਲ ਤੇ ਕਰਨ ਨੂੰ ਉਹਦਾ ਪਚਵੰਜਾ ਕਰਦੇ ਤੇ ਆਪਾਂ ਦੇ ਦੇਣੀ ਉਹ ਪੰਤਾਲੀ ਦੀ,
ਹਾਂਜੀ ਹਾਂਜੀ। ਅੱਛਾ ਜੀ, ਪੰਤਾਲੀ ਹਜ਼ਾਰ ਦੀ। ਦੱਸੋ ਸੋਹਣੇ ਭਾ ਕੁਝ ਡਾਓ ਥੋੜ੍ਹੇ ਬਹੁਤ ਤੁਸੀਂ ਵੀ ਕੁਝ,
ਬਤਾਲੀ ਹਜ਼ਾਰ ਦੀ ਜੋੜਾ, ਬਤਾਲੀ ਹਜ਼ਾਰ ਦੀ ਜੋੜਾ ਹੀ, ਇੱਕ ਲੱਖ ਵੀਹ ਹਜ਼ਾਰ ਦਾ,
ਜੇ ਕੋਈ ਜੋੜਾ ਪਾਉਂਦਾ ਵਾ ਤੇ
ਇੱਕ ਵੀਹ ਦਾ।
ਇੱਕ ਲੱਖ ਵੀਹ ਹਜ਼ਾਰ, ਫਿਰ ਬਤਾਲੀ ਦੀ, ਤੇ
ਤੇ ਜੇ ਕੱਲੀ ਗਾਂ ਪਾਉਂਦੇ ਜੇ ਤੇ ਫਿਰ? ਅੱਛਾ ਜੀ, ਜੇ ਕੱਲੀ ਕੱਲੀ ਪਾਉਣਗੇ ਤੇ ਫਿਰ ਉਸ ਹਿਸਾਬ ਨਾਲ ਰੇਟ, ਤੇ ਜੇ ਦੋਵਾਂ ਦੇ ਵਿੱਚ ਕਰਦੇ ਫਿਰ ਰੇਟ ਦੀ ਕਸਰ ਕੱਢ।
ਫਿਰ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਜੋੜੀ ਤੇ ਫਿਰ ਪੰਜ ਸੌ ਰੁਪਈਆ ਛੋਟ।
ਹਾਂਜੀ,
ਦਸ ਕਿਲੋ ਮੱਝ ਥੱਲੇ ਤਿਆਰ ਤੇ ਗਾਂ ਥੱਲੇ ਤੇਰਾਂ ਕਿਲੋ।
ਗਾਂ ਥੱਲੇ ਤੇਰਾਂ ਲੀਟਰ ਦੀ ਗਾਰੰਟੀ, ਦੁੱਧ ਚੌਦਾਂ ਕਿਲੋ ਹੋਊਗਾ, ਕੱਲੀ ਗਾਂ ਦਾ ਪੰਤਾਲੀ ਹਜ਼ਾਰ।
ਹਾਂਜੀ, ਤੇ ਕੱਲੀ ਗਾਂ ਦਾ ਕਿੱਦਾਂ ਆਖਿਆ ਜੀ? ਬਤਾਲੀ ਹਜ਼ਾਰ ਰੁਪਏ ਕੱਲੀ ਗਾਂ ਦਾ।
ਹਾਂਜੀ ਢਿੱਲੋਂ ਸਾਹਿਬ, ਮੈਂ ਕਿਹਾ ਵੀਰ ਨਾ ਫੋਨ ਲਾਉਣ ਜ਼ਰੂਰ, ਪਰ ਫੋਨ ਇਹ ਲਾਉਣ ਵੀ ਮੈਂ ਰੇਟ ਉਹ ਕੀਤਾ ਜੋ ਲੈ ਲੈਣਾ ਵਾ।
ਹਾਂਜੀ ਹਾਂਜੀ।
ਮੈਂ ਮੈਂ ਇਹਦਾ ਮੰਨ ਲਓ ਇੱਕ ਵੀਹ ਮੰਗ ਕੇ ਤੇ ਤੁਸੀਂ ਫਿਰ ਵੀ ਤਾਂ ਮੈਨੂੰ ਲੱਖ ਆਖਣਾ ਵੀ ਲੱਖ ਲੈ ਲਓ, ਨੱਬੇ ਲੈ ਲਓ, ਇਸ ਕਰਕੇ ਮੈਂ ਰੇਟ ਉਹ ਆਖਿਆ ਜੋ ਲੈ ਲੈਣਾ ਵਾ।
ਅੱਛਾ, ਰੇਟ ਉਹੀ ਆ। ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਠੀਕ ਹੈ ਵੀਰ ਜੀ।
ਹਾਂਜੀ ਹਾਂ,
ਚਲੋ ਠੀਕ ਹੈ ਵੀਰ ਜੀ, ਹੋਰ ਕੋਈ ਕਹਿਣਾ ਚਾਹੁੰਦੇ ਜੀ?
ਬਸ ਭਾਜੀ।
ਹਾਂਜੀ ਹਾਂਜੀ, ਹੋਰ ਬਲਵੰਤ ਜੀ ਕਹਿਣਾ ਚਾਹੁੰਦੇ ਕੁਝ?
ਨਹੀਂ ਬਸ ਭਾਜੀ, ਹੋਰ ਤੇ ਕੁਛ ਨਹੀਂ ਕਹਿਣਾ ਚਾਹੁੰਦੇ, ਇਹੋ ਚ- ਕਹਿਣਾ ਚਾਹੁੰਦੇ ਕਿ ਆਪਦੀ ਮੇਰਾ ਵੀ ਜਿਹੜਾ ਵੀ ਕੋਈ ਆਉਂਦਾ ਭੈਣ ਭਰਾ ਤਸੱਲੀ ਕਰਕੇ ਮਾਲ ਲਵੇ।
ਹਾਂਜੀ ਹਾਂਜੀ।
ਠੀਕ ਆ, ਤੇ ਜ਼ਰੂਰ ਦੋ ਟਾਈਮ ਕਰ ਲਏ, ਸਾਡੀ ਵੱਲੋਂ ਤਿੰਨ ਡੰਗ ਸਾਡੇ ਘਰ ਚ ਆਉਂਦਾ ਰਹੇ।
ਹਾਂਜੀ ਹਾਂਜੀ।
ਜ਼ਰੂਰ ਸਾਡੇ ਘਰੋਂ। ਤੇ ਬਾਕੀ ਠੀਕ ਆ ਭਾਜੀ, ਬਾਕੀ ਤਾਂ ਵਧੀਆ ਵੀਡੀਓ ਤੇ ਚਲੋ ਮਾਲ ਵੇਖਦਾ ਤੇ ਵੀ ਆਪਾਂ ਸਾਰਾ ਵੇਖ ਗਿਆ, ਸਾਰਾ ਵੇਖ ਗਿਆ ਭਾਜੀ।
ਪਹਿਲੀ ਵੀਡੀਓ ਵੀਰ ਜੀ ਮਾਲ ਸਾਰਾ ਵੇਖ ਗਿਆ ਸੀਗਾ? ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਬਾਕੀ ਆਪਾਂ ਜੋ ਲੈਣਾ ਨਾ ਆਪਾਂ ਉਹ ਆਖਿਆ ਵੀ ਇੰਨੇ ਦੀਆਂ ਲੈ ਦੇ ਦੇਣੀਆਂ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਇੱਕ ਭਾਜੀ ਇਹ ਜਿਹੜਾ ਚੈਨਲ ਹੈ ਨਾ ਆਪਣਾ, ਇਹਨੂੰ ਲਾਈਕ ਤੇ ਜ਼ਰੂਰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰਨ, ਕਿਉਂਕਿ ਪਤਾ ਕਿਉਂ, ਇਹਦੇ ਤੇ ਜਿਹੜੀ ਮੇਰੀ ਕੋਈ ਵੀਡੀਓ ਪਿਆ ਕਰੂਗੀ ਨਾ, ਉਹ ਵੀਰਾਂ ਤੱਕ ਪਹੁੰਚਿਆ ਕਰੂਗੀ, ਵੀਰ ਯਾਦ ਕਰਦੇ ਰਹਿੰਦੇ ਵੀਰ ਨੇ ਵੀਡੀਓ ਕਿਦਣ ਪਾਉਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ, ਹੋਰ ਬਲਵੰਤ ਜੀ ਠੀਕ ਠਾਕ, ਹੋਰ ਕੋਈ ਕਹਿਣਾ ਚਾਹੁੰਦੇ ਜੀ?
ਹਾਂਜੀ। ਬਸ ਜੀ ਵੀਰ ਜੀ, Majha Faram ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਸਾਰੇ ਵੀਰਾਂ ਨੂੰ ਮੇ- ਮੇਰੇ ਵੱਲੋਂ, ਬੰਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਵਾਲੇ ਸਾਰੇ ਵੇਖਣ ਵਾਲੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਵੀਰ ਜੀ ਪ੍ਰੇਮ ਭਰੀ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।